ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਮਹਿਕ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਉਸਨੇ ਵਿਹੜੇ 'ਚ ਫੁੱਲਾਂ ਦੇ ਬਹੁਤ ਸਾਰੇ ਬੂਟੇ ਲਾ ਲਏ। ਉਹਨਾਂ ਨੂੰ ਗੋਡੀ ਕਰਦਿਆਂ, ਸਿੰਜਦਿਆਂ ਤੇ ਉਹਨਾਂ ਦੇ ਖਿੜੇ ਫੁੱਲਾਂ ਨੂੰ ਤੱਕ ਉਸ ਮਨ ਹੀ ਮਨ ਬਹੁਤ ਸਾਰੇ ਫੁੱਲਾਂ ਵਰਗੇ ਸੁਪਨੇ ਵੀ ਸਿਰਜ ਲਏ। ਉਹਨਾਂ ਫੁੱਲਾਂ ਵਰਗੇ ਸੁਪਨਿਆਂ ਸੰਗ ਉਹਦੀ ਜਵਾਨੀ ਜਿਵੇਂ ਮਹਿਕ ਉੱਠੀ ਸੀ। ਤੇ ਫਿਰ ਉਹਦਾ ਵਿਆਹ ਹੋਇਆ। ਪਹਿਲੀ ਰਾਤ ਉਸਦੇ ਸ਼ਰਾਬੀ ਹੋਏ ਘਰ ਵਾਲੇ ਨੇ ਅੰਦਰ ਵੜਦਿਆਂ ਹੀ ਉਹਦੇ ਕੱਪੜੇ ਖਿੱਚ ਕੇ ਲਾਹ ਮਾਰੇ ਤੇ ਵਹਿਸ਼ੀ ਹੋਇਆ ਉਸਨੂੰ ਨੋਚਦਾ ਰਿਹਾ। ਤੇ ਉਸ ਰਾਤ ਉਸਨੂੰ ਲੱਗਿਆ, ਫੁੱਲ ਸਿਰਫ ਮਹਿਕਣ ਲਈ ਹੀ ਨਹੀਂ ਹੁੰਦੇ, ਉਹ ਮਸਲੇ ਜਾਣ ਲਈ ਵੀ ਹੁੰਦੇ ਨੇ ਤੇ ਮਸਲੇ ਜਾਂਦੇ ਫੁੱਲ ਫਿਰ ਸਹਿਕਦੇ ਹੀ ਰਹਿ ਜਾਂਦੇ ਨੇ ਮਹਿਕਣ ਲਈ। Thank you. Please like, share and subscribe.